ਉਹ ਕਹਿੰਦਾ ਕਿ ਟਰਾਲੀ ਦੀ ਟੂਲ ਚੋਂ ਕਹਿੰਦਾ ਸਮਾਨ ਕੱਢ ਦੀ ਬਈ, ਉੱਥੋਂ ਤਾਂ ਕੁਝ ਹੋਰ ਹੀ ਨਿਕਲਿਆ। ਆਹ ਦੇਖ ਔਲਖ।
ਗੱਡੀ ਲੈ ਕੇ।
ਹਾਂ ਹਾਂ।
ਮੈਂ ਤਾਂ ਲੱਗਦਾ ਢਾਲੀ ਵਾਲੇ ਹਿੱਲ ਗਿਆ ਬਈ, ਇਕੱਲੇ ਗੱਲਾਂ ਕਰਦਾ ਫਿਰਦਾ ਤੂੰ। ਸੱਚ ਤਕੜੇ ਘਰਾਂ ਤੋਂ ਗੱਲ ਯਾਦ ਆਈ, ਜੀਪਾਂ ਨਾ ਲੈ ਲਈਏ ਆਪਾਂ ਯਾਰ ਲੰਡੀਆਂ।
ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਸਾਰੇ ਜਣੇ ਤੁਸੀਂ ਘੈਂਟ ਹੋਵੋਗੇ ਤੇ ਮੈਂ ਤੁਹਾਡਾ ਆਪਣਾ ਧਾਲੀਵਾਲ, ਤੁਸੀਂ ਦੇਖ ਰਹੇ ਹੋ Dhaliwal gaming ਤੇ ਲੈ ਕੇ ਆ ਗਏ ਤੁਹਾਡੇ ਲਈ ਇੱਕ ਹੋਰ ਘੈਂਟ ਜੀ ਵੀਡੀਓ ਨੂੰ। ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ। ਤੇ ਕੱਲ ਵਾਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਬਾਈ ਟਰਾਲੀ ਉਲਟ ਗਈ ਸੀ ਤੇ ਆਲੂ ਗਿੱਲ ਦੇ ਕਹਿਣ ਦੇ ਹਿਸਾਬ ਨਾਲ ਵੀ ਸਾਡੇ ਬਾਗੇ ਸੀ, ਬਟ ਗੱਲਾਂ ਕੁਝ ਪੂਰੀ ਹੋਈਆਂ ਸੀ। ਜਿਨ੍ਹਾਂ ਨੇ ਨਹੀਂ ਵੀਡੀਓ ਵੇਖੀ ਤਾਂ ਲਾਲੇ ਨਾਲ ਮੇਰੀ ਕਨਵਰਸੇਸ਼ਨ ਤੁਹਾਨੂੰ ਪਤਾ ਹੀ ਹੈ ਹੋਈ ਸੀ, ਕੀ ਕੀ ਕਹਿੰਦਾ ਸੀ ਸਾਰਾ ਕੁਝ ਉਹਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਦੇਖਿਓ। ਤੇ ਅੱਜ ਦੀ ਵੀਡੀਓ ਦੇ ਵਿੱਚ ਲੱਗਦਾ ਕੁਛ ਨਾ ਹੋਊ। ਓਏ ਗੌਰਵ ਕਿੱਧਰ? ਗੌਰਵ ਓਏ
ਹਾਂਜੀ ਹਾਂਜੀ, ਆ ਰਿਹਾ ਆ, ਤੁਹਾਡੇ ਨਾਲ ਤਾਂ ਖੜਾ ਹੀ ਸੀ ਮੈਂ।
ਨਾਲ ਤਾਂ ਖੜਾ ਸੀ ਤੇ ਚੱਲ ਗਏ ਹੁਣ ਕੰਮ ਕੁਮ ਕਰ ਲਈਏ ਕੋਈ, ਪਸ਼ੂ ਭੁੱਖੇ ਮਾਰਤੇ ਮੇਰੇ ਕੋਲ ਲੱਗਦਾ ਤੂੰ।
ਕਰਦੇ ਆ ਕਰਦੇ ਆ। ਆ ਜਾਓ ਆ ਜਾਓ, ਬੈਠ ਗਿਆ ਬਈ ਮੈਂ ਟਰੈਕਟਰ ਤੇ, ਆ ਜਾਓ।
ਉਹ ਹੋਰ ਬਈ ਢਾਲੀ ਵਾਲ।
ਕਿਵੇਂ ਆ ਓਏ?
ਵਧੀਆ ਵਧੀਆ। ਹੋਰ ਅੱਜ ਕੀ ਕਰਨਾ ਫਿਰ?
ਓਏ ਮੈਂ ਤੈਨੂੰ ਕਿੰਨੇ ਵਾਰੀ ਕਿਹਾ ਨਾ ਦਾੜੀ ਦੂੜੀ ਰੱਖ ਲੈ ਯਾਰ, ਕਿਵੇਂ ਭੈਣ ਜੋ ਤੂੰ ਮੂੰਹ ਕਢਾਇਆ ਦੱਸ
ਉਹ ਯਾਰ ਉਹ ਤੇਲ ਕੰਮ ਨਹੀਂ ਕਰ ਰਿਹਾ ਯਾਰ, ਮੈਂ ਉਹਨਾਂ ਨੂੰ ਕੰਪਲੇਂਟ ਕੀਤੀ ਆ। ਉਹ ਯਾਰ ਉਹ ਮੈਂ ਕਹਿੰਦਾ ਸੀ ਯਾਰ ਗੱਡੀ ਦੀ ਚਾਬੀ ਦੇ ਦੇ ਅੱਧੇ ਘੰਟੇ ਵਾਸਤੇ।
ਦੱਸ। ਚੱਲ ਲੈ ਜਾ, ਗੁਣਸ਼ਾਨ ਦੀ ਜੇਬ 'ਚ ਪਈ ਆ, ਹੱਥ ਪਾ ਕੱਢ ਲੈ।
ਕੰਮ ਕੌਣ ਕਰੂ?
ਨਹੀਂ ਬਈ, ਉਹਦੀ ਜੇਬ
ਚਾਬੀ।
ਜੇ ਪਾਰਟੀ ਆ ਬਈ ਉਹਦੀ, ਜੇ ਪਾਰਟੀ ਆ।
ਪਾਟੀ ਹੁੰਦੀ ਆ।
ਉਹ ਤਾਂ ਗੁਣਸ਼ਾਨ ਕੋਲੇ ਸੀਗੀ, ਉਹ ਲੈ ਕੇ ਆਇਆ ਸੀ ਗੱਡੀ ਤੋਂ ਗੌਰਵ ਨਾਲ, ਉਹ ਤੋਂ ਲੈ ਲਾ।
ਹਾਂ ਲਿਆ ਵੀ ਚਾਬੀ ਦੇ ਦੇ।
ਆ ਉਹ ਆਲਾ ਚਾਬੀ।
ਲਿਆ ਵੀ ਲਿਆ, ਫੜਾ ਦੇ ਫੜਾ ਦੇ।
ਹਲ ਹਲ ਜਾਓ।
ਅੱਛਾ ਤੂੰ ਆ ਥੱਲੇ ਫਿਰਦਾ ਉਹ ਮੈਂ ਗੌਰਵ ਤੋਂ ਮੰਗੀ ਜਾਂਦਾ।
ਆਹਾ ਆ ਗੌਰਵ ਕੱਢ ਦੇ ਆ, ਮੈਂ ਇਹਦੇ ਮਗਰ ਪਾਉਣੇ ਆ ਬਾਈ।
ਠੀਕ ਆ ਚੱਲ ਗਏ।
ਚੱਲ ਚੱਲ।
ਇਹਦੇ ਮਗਰ ਆ ਜਾਓ।
ਹਾਂ
ਤੇ ਤੂੰ ਉਹ ਲੈ ਕੇ ਆ, ਤੇਰਾ ਤਾਂ ਉਹ ਕੰਮ ਉਹ ਤੇ ਹੈ, ਇਹ ਤੇ ਮੈਂ ਤੇ ਗੁਣਸ਼ਾਨ
ਪਰਲੇ ਪਾਸੇ, ਪਰਲੇ ਪਾਸੇ ਬੈਠ।
ਖੜ ਜਾ, ਆ ਗਿਆ ਮੈਂ, ਆ ਗਿਆ, ਖੜ ਜਾ।
ਲੈ ਕੇ ਆਉਣੇ ਦੋਨੇ।
ਆ ਲਓ ਬਈ, ਆ ਲੈ ਕੇ ਆਵਾਂ ਫਿਰ।
ਹਾਂਜੀ
ਲੌਕ ਖੋਲ ਦੇ।
ਢਾਲੀ ਵਾਲ ਬਈ, ਹੈਲੋ।
ਹਾਂਜੀ
ਉਹ ਯਾਰ ਉਹ ਗੌਰਵ ਦੀ ਟਰਾਲੀ ਦੀ ਟੂਲ ਨਾ ਥੋੜੀ ਜਿਹੀ ਥੱਲੋਂ ਪਾਟੀ ਵੀ ਸੀ, ਉਹਦੇ ਵਿੱਚ ਕੋਈ ਸਮਾਨ ਨਾ ਰੱਖ ਦਿਓ, ਮੈਂ ਉਹ ਦੱਸਣ ਆਇਆ ਸੀ। ਚੰਗਾ
ਆ ਚੱਲ ਮੈਂ ਮਿਸਤਰੀ ਨੂੰ ਭੇਜਦਾ ਫਿਰ, ਉਹ ਕਰ ਦੂਆ ਲੋਟ।
ਹਾਂ ਹਾਂ ਠੀਕ ਹੈ, ਓਕੇ ਚੰਗਾ।
ਠੀਕ ਆ, ਪਲੇਟ ਪਲੂਟ ਜੀ ਲਵਾ ਦਿਆਂਗੇ।
ਆ ਜਾ ਆ ਜਾ।
ਹੋਰ ਹੋਰ ਲਵਾ, ਬੈਲਟ ਕਰਾ
ਠੀਕ ਆ। ਤੇ ਮੁੰਡਿਓ ਆਹ ਟਰੈਕਟਰ ਬਣਾਇਆ ਟੋਚਨ ਕਿੰਗ ਡਰੈਗਨ ਗਰੁੱਪ ਵਾਲਿਆਂ ਨੇ, ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਖਰੀਦ ਸਕਦੇ ਹੋ।
ਲੌਕ ਖੋਲੀ, ਇੱਧਰ ਲੌਕ
ਤੇ ਆਹ
ਖੁੱਲ ਗਿਆ
ਖੋਲ।
ਸਾਡੇ ਵਾਲਾ, ਠੀਕ ਹੈ, ਇਹਦੀ ਸ਼ੋਅ ਚੇਂਜ ਕਰਾਂਗੇ ਹੁਣ ਆਪਾਂ।
ਖੁੱਲ ਗਿਆ ਖੁੱਲ ਗਿਆ, ਆ ਜਾ।
ਆਪਣੇ ਕੋਲ ਤੁਹਾਨੂੰ ਪਤਾ ਬੜੀ ਤਕੜੀ ਚੀਜ਼ ਪਈ ਹੈ।
ਠੀਕ ਬਹਿ ਗਿਆ,
ਬਹਿ ਗਿਆ, ਬਹਿ ਗਿਆ।
ਤੇ ਇੱਕ ਬਾਈ ਆਪਣਾ
ਚੱਲ
ਚੱਲ ਚੱਲ।
ਦੂਜਾ ਦਵਿੰਦਰ ਦਾ ਵੀ ਪਿਆ ਸੀ ਟਰੈਕਟਰ ਆਪਣੇ ਕੋਲੇ, ਉਹ ਖੇਤ ਖੜਾ ਮਿਲਾ ਦਾ। ਚੱਲ ਬਈ
ਚਲੋ।
ਉਹ ਵੱਜਦੀ ਬੜੀ ਓਏ, ਅੱਜ ਚਲਾਈ ਆ।
ਆਹ ਟਰੈਕਟਰ ਪਾਸੇ ਕਰ ਲੈ ਗੁਣਸ਼ਾਨ।
ਚਲਾ ਚਲਾ ਚਲਾ।
ਕਰਦਾ।
ਆਪਾਂ ਨੂੰ ਕਿਹੜਾ ਦਿੰਦੇ ਆ ਕਦੇ ਚਲਾਉਣ ਨੂੰ, ਅੱਜ ਮੰਗੇ ਤੋਂ ਦਿੱਤੀ ਆ।
ਚੱਲ ਗੁਣਸ਼ਾਨ ਤੂੰ ਉਹ ਚਲਾ, ਆਹ ਨਹੀਂ ਲੈ ਕੇ ਆਉਂਦਾ।
ਇਹ ਸੋਚਿਆ
ਚੱਲ ਦੱਬੀ ਚੱਲ।
ਨਹੀਂ ਨਹੀਂ, ਮੈਂ ਗਿੱਲ ਵਾਲਾ ਚਲਾਉਣਾ 4511।
ਮੈਂ ਤੈਨੂੰ ਇੱਕ ਥਾਂ ਤੇ ਲੈ ਕੇ ਚੱਲਦਾ।
ਠੀਕ ਹੈ, ਹਾਂ ਗੌਰਵ ਬਾਅਦ ਚ ਲਿਆਊ ਫਿਰ ਇਹ।
ਚੰਗਾ ਲੋਕੇਸ਼ਨ ਲਾ ਲੈਂਦੇ, ਹਟ ਜਾ
ਚੱਲ ਚੱਲੀਏ।
ਹੂੰ ਹੂੰ।
ਹਟ ਜਾ, ਲੋਕੇਸ਼ਨ ਲਾ ਲੈਂਦੇ।
ਚੱਲ ਗੌਰਵ ਤੂੰ ਆਹ ਸਮਾਨ ਜਿਹਾ ਲਿਆ ਆਪਦਾ, ਖੇਤ ਚਲਾ ਜਾ।
ਚਲ ਗਈ
ਆ ਜਾਓ ਬਈ, ਇਹ ਥੋੜਾ ਜਿਹਾ ਘੱਟ ਸਪੀਡ ਤੇ ਚੱਲਦਾ, ਮੈਨੂੰ ਥੱਕ ਜਾਂਦਾ ਮੈਂ।
ਇਹ ਨੇੜੇ ਦੀ ਨੇੜੇ ਦੀ
ਆਰਾਮ ਨਾਲ ਚੱਲੋ ਬਾਈ।
ਥੱਕ ਤਾਂ ਤੂੰ ਲੱਛਣ ਕਰਦਾ ਤੂੰ, ਹੁਣ ਤੈਨੂੰ ਆਪੇ ਪਤਾ ਲੱਗੇ। ਸਾਹਮਣੇ ਆ ਡੰਗਰ ਜੁੰਮੇ
ਆਹ ਦੇਖ।
ਨਾਲ ਹੀ।
ਮੇਰੇ ਦੇਖ ਆਇਆ ਨਾ, ਜ਼ਿੰਮੇਵਾਰੀਆਂ ਤੇਰੇ ਤੇ ਪੈਣਗੀਆਂ, ਫੇਰ ਹੀ ਤੂੰ ਕੋਈ 4 ਰੁਪਈਆਂ ਦਾ ਕੰਮ ਕਰੇਗਾ ਨਾ।
ਬਈ ਫਿਰ ਲੋਚ ਤੋਰੋ ਟਰੈਕਟਰਾਂ ਨੂੰ ਮੈਂ।
ਨਹੀਂ ਕੋਈ ਨਹੀਂ, ਤੇ ਅਸੀਂ ਤੂੰ ਇਹ ਉਹ ਹਾਂ ਹਾਂ ਚ ਮੈਂ ਭੁੱਲ ਗਿਆ ਓਏ, ਇਹ ਖੇਤ ਨਹੀਂ ਲੈ ਕੇ
ਚੱਲ ਹੱਕ ਦੇ ਹੱਕ ਦੇ, ਦੱਬੀ ਚੱਲ।
ਜਾਣ ਦੇ ਜਾਣ ਦੇ।
ਜਾਣਾ, ਇਹ ਤਾਂ ਆਹ ਘਰ ਦੇ ਕੱਖ
ਹੋਰ।
ਉਹ ਹੈਗਾ ਕਿ
ਕੱਟਣ ਖਾਤਰ
ਤੈਨੂੰ
ਨਾਂ ਭੁੱਲ ਗਿਆ ਮੈਂ
ਇੱਥੋਂ ਵੀ ਛੇਤੀ ਛੇਤੀ ਤੈਨੂੰ
ਹਾਂ।
ਬੰਦਾ ਨਾਂ ਸੀ ਉਹਦਾ।
ਪਾਉਣਾ ਪੈ ਜੇ ਕਦੇ ਕਦੇ, ਠੀਕ ਹੈ।
ਅੱਛਾ ਅੱਛਾ, ਓਕੇ ਓਕੇ।
ਹਾਂ
ਕਿਹੜੇ ਸੀ?
ਭਾਈ ਦੀ ਬਹੁਤ ਕੁਛ ਸੀ ਬਾਵਾ ਹੀ ਸੀ
ਅੱਜ ਮੈਂ ਇੱਥੇ ਚਲਾ ਕੇ ਦੇਖ ਹੁਣ, ਚੱਲ ਚੱਲ ਤੋਰ,
ਆ
ਉਹਦਾ।
ਮੰਨਦਾ?
ਓ ਹੋ ਹੋ,
ਬਾਹਲਾ ਖਾਂਦਾ ਗਾ।
ਅੱਛਾ
ਓਕੇ ਬਾਈ, ਓਕੇ ਓਕੇ, ਘੈਂਟ ਆ, ਸਹੀ ਆ।
ਹਾਂ ਇਹ ਤਾਂ ਆਹ ਕੰਮ ਖਾਤਰ ਹੈ
ਊਂ ਪਰ
ਚੱਲ ਆਪਾਂ ਐਂ ਕਰਦੇ ਆਂ ਬਾਈ, ਦੇਖ ਲੈਂਦੇ ਆਂ, ਬਾਅਦ ਚ ਸਿੱਧਾ ਮਾਲਕ ਨਾਲ ਗੱਲ ਕਰ
ਆਪਣੇ ਸਾਰਾ ਸਾਫ ਸੂਫ ਕਰਨ ਨੂੰ। ਤੂੰ ਇਦਾਂ ਕਰ,
ਆਏ ਆ ਵੀ
ਲਾਂਗੇ।
ਉੱਥੇ ਇੱਕ ਖੜਾ ਕਾ ਟੋਚਨ ਕਿੰਗ ਉਹ ਪਾ ਲਿਆ,
ਦੂਜੇ ਪਾਸੇ ਜਗ੍ਹਾ ਜੁਗਾ ਵਧੀਆ।
ਠੀਕ ਆ ਠੀਕ ਆ, ਇਹਨੂੰ ਇੱਥੇ ਲਾ ਦੇ।
ਹਾਂ ਉਹ ਗੁਣਸ਼ਾਨ ਬਾਈ ਆਹ ਪਾ ਲਾ ਤੂੰ, ਤੇ ਇਹਨੂੰ ਉਹ ਦੂਜਾ ਪਾ ਕੇ ਦੇ ਦੇ ਜਿਹੜਾ ਉਹ
ਟ੍ਰੇਨ ਆਉਂਦੀ ਆ, ਦੇਖੀ ਠੋਕਣਾ ਨਹੀਂ।
ਸਿੱਧੇ ਟਪਾ ਦੇ ਮੈਂ ਤਾਂ ਚਲਾਈ
ਹੁੰਦਾ ਹੇ ਬਣਾਉਣ ਵਾਲਾ।
ਠੀਕ ਹੈ ਜੀ ਬਾਈ। ਬੇਲਰ।
ਆਪਾਂ ਵੀ ਆਈ ਇੱਧਰ ਨੂੰ ਆਉਂਦੀ।
ਅੰਦਰ ਨਾ ਟਰੈਕਟਰ ਵੀ ਸਾਰੇ ਵਿਚਾਲੇ ਹੀ ਲਾ ਗਏ, ਕਈ ਆ ਨਾ ਫਿਰ ਗੁੱਸਾ ਕਰਦੇ ਆ,
ਕੁਛ ਨਹੀਂ ਕੁਛ ਨਹੀਂ, ਦੱਸੀ ਨਾ ਦੱਸੀ ਨਾ, ਕੁਛ ਨਹੀਂ।
ਨਹੀਂ।
ਕਰਦਾ ਵੱਡਾ ਬੰਦਾ ਵੀ ਨਾ ਹੋਵੇ ਬਸ।
ਬਣਾ ਦੇਵਾਂ ਬਈ ਫਿਰ ਇਹ ਇਹਦੀ।
ਦੇਖ ਹੋਣਾ ਨਾ ਕੰਮ
ਨਹੀਂ ਇਹਦੀ ਹੇ ਨਹੀਂ ਬਣਾਉਂਦੇ, ਇੱਥੇ ਤਾਂ ਆਪਾਂ ਘਾਈ ਕਰਾਂ ਕੱਟਾਂ ਇਕੱਲਾ।
ਹਾਂ, ਕਰ ਕਰ।
ਇੱਕ ਗੁਣਸ਼ਾਨ ਨੂੰ ਕਹਿ ਕੇ ਨਾ ਇੱਕ ਹੋਰ ਲੈ ਲੈ ਜਿਹੜਾ ਮੈਂ ਪਾਇਆ ਹੋਇਆ ਇਹਦੇ ਨਾਲ ਦਾ। ਮਟਰ ਵੀ ਆਪਣੇ ਪੱਕੇ ਜੇ ਪਏ ਆ, ਇਹ ਵੀ ਕੰਬਾਈਨ ਦਾ ਇੰਤਜ਼ਾਮ ਕਰਕੇ ਨਾ ਬਣਾ ਲਈਏ ਯਾਰ।
ਵੀ ਇੱਧਰ
ਬਿਲਕੁਲ ਬਈ ਬਿਲਕੁਲ।
ਉਹ ਕਿਉਂਕਿ ਅੱਜ ਨਾ ਉਹ ਦੋਨੇ ਸੀਗੇ, ਉਹ
ਲਾਉਣ ਵਾਸਤੇ ਘੋੜਿਆਂ ਨੂੰ।
ਅੱਛਾ, ਮੈਂ ਕਿਹਾ ਕਿਤੇ ਵਿਆਹ
ਕਹਿੰਦੇ ਸੀ ਜਾਣਾ ਕਿਤੇ, ਉਹ ਤੈਨੂੰ ਪਤਾ ਸੱਗੀ ਨਾ
ਹਾਂ
ਵਿਊ ਪਾਰਟੀ ਸ਼ਾਰਟੀ ਨੂੰ।
ਆਂਦਾ ਨਾ, ਸਾਰੇ ਦੋਨੇ ਇੱਕੋ ਜਿਹੇ ਆ ਦੋਨੇ।
ਹਾਂ ਪੜਦਾ
ਹੂੰ ਹੂੰ, ਬਿਲਕੁਲ ਬਈ ਬਿਲਕੁਲ ਸਹੀ।
ਫਿਰ ਆਪਾਂ ਘੋੜੇ।
ਆ ਦੇਖ ਇਹਨਾਂ ਦਾ ਘੋੜਿਆਂ ਦਾ ਆਹ
ਉਹ ਹੱਚ ਮੈਂ
ਆ
ਦੇਖ।
ਗੁਣਸ਼ਾਨ ਨੂੰ ਪੁੱਛਦਾ, ਗੁਣਸ਼ਾਨ
ਹਾਂ,
ਹਾਂਜੀ।
ਹੈਂ
ਯਾਰ ਉਹ ਲਾਲਾ ਕਹਿੰਦਾ ਸੀ ਟਰਾਲੀਆਂ ਦਾ ਵੀ ਟਰਾਲੀਆਂ ਆਈਆਂ ਸੀ ਐਕਸਟਰਾ,
ਮੰਨ ਗਏ ਜੀ, ਮੰਨ ਗਏ। ਚੱਲੀਏ।
ਹੋਰ ਸ਼ੱਕ ਨਾ ਹੋ ਜਾਏ ਨਾ, ਬਾਹਲਾ ਟਾਈਮ ਜੇ ਆਪਾਂ ਅੱਧਾ ਘੰਟਾ ਕਹਿ ਕੇ ਆਏ ਆ।
ਤੇ ਆਪਣੇ ਘਰੇ ਕਹਿੰਦਾ ਟਰੈਕਟਰ ਆਪਣੇ ਵਾਲੇ ਸੀ, ਤੇ ਆਪਣੇ ਜਿਹੜੇ ਘਰੇ ਲਾਹਿਆ ਪਿਆ ਸੀ ਹੈਗੇ ਆਲੂ ਉੱਥੇ?
ਹਾਂ, ਆ ਤਾਂ ਆਉਣਾ ਨਹੀਂ
ਆਲੂ ਉਹ ਤਾਂ ਥੋੜੇ ਜਿਹੇ ਆ, ਭੋਰਾ ਕੁ ਜੇ।
ਕੀ ਹੈ।
ਉਹ ਦੱਸਦਾ ਸੀ ਪੱਕੇ ਜਿਹੇ ਰੰਗ ਦਾ ਮੁੰਡਾ ਸੀ ਕਹਿੰਦਾ ਇੱਕ ਵਿੱਚ।
ਅੱਛਾ। ਕੋਈ ਨੀ, ਆਪਾਂ ਪਤਾ ਕਰਾਂਗੇ ਤਾਂ ਸਹੀ।
ਮੈਂ ਨਾ ਉਹ
ਆ ਜਾ ਬੈਠ ਬੈਠ ਮੰਜੇ ਤੇ
ਚੱਲ ਉਹ ਬੈ ਆ ਜਾ।
ਕਹਿੰਦਾ ਸੱਚ ਮਿਸਤਰੀ ਨੂੰ ਫੋਨ ਕਰੀ, ਇੱਕ ਉਹ ਗਿੱਲ ਕਹਿੰਦਾ ਸੀ, ਕਹਿੰਦਾ ਵੀ ਉਹ ਟੂਲ ਜਿਹਾ ਉਹ ਹੋਇਆ ਪਿਆ ਖਰਾਬ, ਜਰਿਆ ਜਿਹਾ ਪਿਆ ਟਰਾਲੀ ਦਾ।
ਚੱਲ
ਸਿੱਧੇ ਚੱਲ ਗਏ, ਸਿੱਧੇ ਕੱਢ ਦਈਏ, ਸਿੱਧੇ ਚੱਲ।
ਹੋਰ ਦੇਖ ਕੇ ਕੱਢ ਦੇ।
ਅੱਛਾ। ਉਹ ਮੈਂ ਲਾਉਣਾ ਫੋਨ ਮਿਸਤਰੀ ਨੂੰ।
ਤੇ ਹਾਂ ਉਹ ਮਿਸਤਰੀ ਕਰ ਜੇ ਲੋਟ।
ਹੁਣ ਤੂੰ ਡਨ ਕਰਤਾ ਹੈ ਸਾਰਾ ਕੁਝ?
ਇਹਦੀ ਬਈ ਲਿਫਟ ਦੀ ਸੈਟਿੰਗ ਕਰਾ ਕੇ ਆਣੀ ਪਊ ਧਾਲੀਵਾਲ ਬਈ, ਇਹ ਇਸ ਵਾਲੇ ਟਰੈਕਟਰ ਦੀ।
ਆਹ ਦੇਖੀ ਜਾਊ, ਆਪਣੀ ਕਿਹੜਾ ਹੈਗੀ ਆ। ਚੱਲ ਜਾਣ ਦੇ।
ਇਹ ਸੱਜੇ ਜਾਣਾ ਕਿ ਖੱਬੇ?
ਕੀ ਚੱਕਰ ਹੋ ਰਿਹਾ?
ਖੱਬੇ ਖੱਬੇ ਖੱਬੇ।
ਇਹ ਬਈ ਛੋੜੀ ਜਾਂਦਾ ਥਾਂ।
ਚੱਲ ਕੋਈ ਨਹੀਂ, ਛੋਡੀ ਜਾਣ ਦੇ। ਉਹ ਮੈਂ ਗੁਣਸ਼ਾਨ ਨੂੰ ਭੇਜਿਆ ਸੀ, ਮਿਸਤਰੀ ਨਾਲ ਹੋ ਗਈ ਸੀ ਗੁਣਸ਼ਾਨ ਗੱਲ?
ਉਹ ਦੇਖੀ ਦੇਖੀ।
ਹੋ ਗਈ ਸੀ, ਉਹ ਕਹਿੰਦਾ ਤੁਸੀਂ
ਤੂੰ ਉਤਰ
ਹੁਣ ਸੱਜੇ ਕਿ ਖੱਬੇ?
ਇਹਨੂੰ ਖਾਲੀ ਖੁਲੀ ਕਰ ਲਓ ਟੂਲ ਨੂੰ ਤੇ ਮੇਰੇ ਕੋਲ ਲੈ ਆਓ ਜੇ ਫਿਰ।
ਜਾ ਮੇਰੇ ਵੀਰ। ਸੱਜੇ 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 ਸੱਜੇ।
ਚੱਲਦੇ ਆ ਫਿਰ, ਆਪ ਕਰ ਲਈਏ ਨਾ ਕੰਮ ਜਾਂ ਫਿਰ ਚੱਲਦੇ ਆ।
ਨਹੀਂ, ਬੈਠ ਬੈਠ ਬੈਠ, ਉਹ ਗਾਲੀ ਨਾ।
ਹੌਲੀ ਤੋਰ ਲੈ ਇਹਨੂੰ ਟਰੈਕਟਰ ਨੂੰ, ਫਿਰ ਆਹ ਵੱਢ ਕੇ ਨਾ ਮੈਂ ਥੋੜਾ ਜਿਹਾ ਬਣਾ ਕੇ ਤੇ ਆਪਾਂ ਚੱਲਦੇ ਆ ਫਿਰ ਉਹ ਕਰਕੇ।
ਕਰ ਲਓ ਕਰ ਲਓ।
ਬਸ।
ਤੂੰ ਪਹਿਲਾਂ ਇਹ ਚੱਲ, ਇਹ ਇੱਥੇ ਨਹੀਂ ਬਣਾਉਂਦੇ, ਇਸ ਤਾਂ ਘਾਈ ਬਣਾਵਾਂਗੇ।
ਓਕੇ ਸਿੱਧੇ ਚੱਲ ਸਿੱਧਾ।
ਆਹ ਤਾਂ ਆਪਣੇ ਵਾਲੀ ਫਿਰਦੇ ਲੱਗਦੇ ਆ।
ਆ ਆ ਗਏ ਓਏ, ਲੈ ਆ ਲਈ ਫਿਰਦੇ 45 ਕੇ। ਬੱਲਾ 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 ਬੱਲਾ।
ਆਹ ਇੱਥੇ ਕਿਹੜਾ ਲਈ ਫਿਰਦਾ?
ਚੱਲ ਵੀ ਚੱਲ ਓਏ, ਆਪਾਂ ਘਰੇ ਚੱਲਦੇ ਆਂ, ਇੱਥੇ ਕੰਮ ਲਾ ਲੈਣਗੇ। ਚੱਲ ਛੇਤੀ ਚਲਾ।
ਰੁਕ ਰੁਕ, ਮੈਂ ਕਿਹਾ ਚੈੱਕ ਕਰ ਲਈਏ ਇਹਨਾਂ ਨੂੰ ਕੀ ਕਰਦੇ ਫਿਰਦੇ।
ਓਏ ਓਏ, ਇੱਧਰ ਫਿਰਦੇ ਆ ਓਏ, ਹੈਲੋ। ਆ ਕੇ ਲੱਗੋ ਇੱਧਰ ਨਾਲ ਕੰਮ ਤੇ।
ਉਹ ਗੱਡੀ, ਉਹ ਆਵਾਜ਼ ਨਹੀਂ ਆਉਂਦੀ ਗੱਡੀ 'ਚ। ਹੈਲੋ, ਕੀ ਕਹਿ ਰਹੇ ਯਾਰ
ਗੱਡੀ 'ਚ
ਹੈਲੋ ਹੈਲੋ, ਹਾਂ।
ਇਹ?
ਮੈਂ ਉੱਤਰ ਕੇ ਦੱਸ ਦਿੰਨਾ,
ਓਏ ਇਹਨੂੰ ਉਹਨੂੰ
ਕੀ ਕਹੀ ਜਾਂਦੇ ਆ ਇਹ?
ਆ ਭੱਜਦੇ ਕੰਮ ਤੋਂ।
ਓਏ ਓਏ ਭਰਾਵਾ ਐਡੀ ਗੱਡੀ ਤੇਜ਼ ਲੈ ਕੇ ਇਹ ਮਾਰਨ, ਮੈਨੂੰ ਲੱਗਦਾ ਇਹ ਕਾਂਡ ਕਰਨਗੇ। ਉਹਨੂੰ ਫੋਨ ਲਾ ਮਾੜਾ, ਗਿੱਲ ਨੂੰ ਫੋਨ ਲਾ ਤੇ ਉਹਨੂੰ ਕਹਿ ਕਹਿੰਦੇ ਵੀ ਮਿਸਤਰੀ ਨੇ ਕਿਹਾ ਵੀ ਉਹ ਚੋਂ ਖਾਲੀ ਕਰ ਦਿਓ ਜੇ ਮਾੜਾ ਮੋਟਾ ਸਮਾਨ ਪਿਆ ਕੋਈ ਟੂਲ ਪੇਚਕਸ ਜੋ ਵੀ ਠੀਕ ਹੈ, ਟੂਲ 'ਚ।
ਔਖਾ ਬਈ।
ਕਹਿ ਦਿੰਦਾ, ਕਹਿ ਦਿੰਦਾ।
ਹੋਰ ਯਾਰ
ਹੈਲੋ ਗਿੱਲ, ਗਿੱਲ, ਉਹ ਮਿਸਤਰੀ ਦਾ ਫੋਨ ਆਇਆ, ਕਹਿੰਦੇ ਉਹ ਟਰਾਲੀ ਵਿਹਲੀ ਕਰ ਦੋ, ਉਹ ਜੰਗ ਲੱਗੀ ਪਈ ਨਾ ਉਹਨੂੰ ਟੂਲ ਨੂੰ।
ਹਾਂਜੀ ਹਾਂਜੀ। ਹਾਂ ਬਈ, ਹਾਂ ਬਈ। ਠੀਕ ਹੈ। ਉਹ ਕਿੱਥੇ ਠੱਲਿਆ ਟਰਾਲੀ ਨੂੰ?
ਘਰੇ ਹੀ ਖੜੀ ਆ।
ਅੱਛਾ ਘਰ ਹੀ ਆ, ਠੀਕ ਆ, ਮੈਂ ਕਰ ਦਿੰਦਾ ਬਾਈ, ਹੁਣੇ ਕਰ ਦਿੰਦਾ, ਹੁਣੇ ਕਰ ਦਿੰਦਾ।
ਹਾਂ, ਠੀਕ ਆ।
ਠੀਕ
ਠੀਕ ਆ।
ਠੀਕ ਹੈ, ਤੇ ਮੈਂ ਘਰੇ ਜਾਣਾ, ਟਰੈਕਟਰ ਹੋਰ ਲੈ ਕੇ ਆਉਣਾ ਤੇ ਅਸੀਂ ਹੇ ਦਾ ਕੰਮ ਕਰੀਏ।
ਠੀਕ ਹੈ। ਫੇਰ ਪਾਉਣੇ ਆ ਸਕੀਮ, ਆ ਜਾ।
ਤੂੰ ਨਾ ਹੇ ਵਾਲਾ ਚੱਕ ਲੈ, ਹੇ ਵਾਲਾ ਇਹਨੂੰ ਕੱਢ ਕੇ ਇਹਨੂੰ ਘਰੇ ਖੜਾਇਆ ਆ, ਘਰੇ ਕੱਢਿਆ ਚੱਲੀਏ।
ਆਹੀ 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 ਆਹੀ।
ਆ ਸੀ, ਆ ਸੀ ਉਹਦੇ ਕੋਲੇ। ਇਹ ਆ ਪਈ, ਚੱਕ ਲੈ। ਆ ਜਾ, ਅੱਧੇ ਤੂੰ ਫੜ, ਡਿੱਗ ਪੈਣਗੇ ਜ਼ਿਆਦੇ ਆ ਭੈਣ ਦੇ ਵੀਰ।
ਹਾਂ, ਚੱਕ ਲਾ।
ਆ ਚੱਕ।
ਮੇਰੇ ਜੇਬਾਂ ਵੱਧ ਨੇ, ਜੇ ਵੱਧ ਫੜਾਉਣੇ ਆ, ਵੱਧ ਫੜਾ ਦੇ।
ਨਹੀਂ ਨਹੀਂ, ਇੰਨੇ ਬਹੁਤ ਆ, ਅੱਧੇ ਅੱਧੇ ਕਰ ਲੈਨੇ ਨਾ, ਜ਼ਿਆਦਾ ਸ਼ੱਕ ਨਾ ਹੋਊਗਾ।
ਫੇਰ ਠੀਕ।
ਹਾਂ ਸਹੀ ਹੈ, ਸਹੀ ਹੈ।
ਹਾਂ,
ਆ ਜਾ, ਆ ਜਾ, ਆ ਜਾ।
ਐਂ ਕਰਦੇ ਆ, ਵਿੱਚੋਂ ਆਪਾਂ ਗੌਰਵ ਲਈ ਚੂਸੇ ਲੈ ਲੈਂਦੇ ਆ।
ਹਾਂ। ਚੁੱਪ ਚੁੱਪ, ਆ ਗਿਆ, ਆ ਗਿਆ।
ਆ ਲੈ ਕੇ ਚੱਲ।
ਭਾਵੇਂ ਤਾਂ ਫਿਰ ਤੇਜ਼ ਹੀ ਬੜਾ ਜਾਂਦਾ ਤਾਂ। ਕਿੱਧਰ ਗਿਆ?
ਇਹ ਵੱਧ ਬਦਾਮ ਖਾਂਦਾ, ਤੇਰੇ ਨਾਲੋਂ ਵੀ ਵੱਧ ਖਾਂਦਾ। ਆ ਅੰਦਰ
1 ਕਿੱਲੋ ਦਾ ਪੱਕਾ ਮਾਰਦਾ ਸਿੱਧਾ। ਓਏ ਉਹ ਬਾਈ ਤਾਲੀ ਵਾਲੇ, ਰੋਕ ਰੋਕ ਇੱਕ ਮਿੰਟ।
ਆ ਗਈ ਦੇਖ।
ਔਰ ਇੱਕ ਮਿੰਟ, ਓਏ ਤੁਸੀਂ ਇੱਥੇ ਹੀ ਫਿਰਦੇ ਹੋ ਹਜੇ? ਓਏ
ਓਏ ਇੱਥੇ ਕੀ ਫਿਰਦੇ? ਮੈਨੂੰ ਗੁਣਸ਼ਾਨ ਦਾ ਫੋਨ ਆਇਆ ਸੀ ਯਾਰ। ਉਹ ਕਹਿੰਦਾ ਕਿ ਟਰਾਲੀ ਦੀ ਟੂਲ ਚੋਂ ਕਹਿੰਦਾ ਸਮਾਨ ਕੱਢ ਦੀ ਬਈ, ਉੱਥੋਂ ਤਾਂ ਕੁਝ ਹੋਰ ਹੀ ਨਿਕਲਿਆ। ਆਹ ਦੇਖ,
ਕੀ ਕਰਤਾ ਤੁਸੀਂ?
ਦੇਖ, ਆਹ ਦੇਖ ਥੱਲੇ ਕਿੰਨੇ ਪੈਸੇ ਪਏ।
ਬਈ ਮੈਂ ਉਦਨੇ ਦਾ ਆਪਦੀਆਂ ਐਨਕਾਂ ਲੱਭਦਾ ਫਿਰਦਾ, ਮੇਰੀਆਂ ਤੁਸੀਂ ਲਾਈ ਫਿਰਦੇ ਹੋ, ਮੈਨੂੰ ਨਵੀਆਂ ਲਿਆਉਣੀਆਂ ਪਈਆਂ।
ਆ ਲੈ ਕਰ ਗੱਲ।
ਓਏ ਭਰਾਵਾ ਅੱਖਾਂ 'ਚ ਨਾ ਮੇਰੇ ਮਤਲਬ ਅੱਖਾਂ ਦੁਖਣੀਆਂ ਹੀ ਆ ਗਈਆਂ ਸੀ ਤਾਂ ਕਰਕੇ।
ਹਾਂ
ਬਈ ਫਿਰ ਦੱਸ ਕੇ ਤਾਂ ਚੱਕ ਲਓ, ਮੈਂ ਲੱਭੀ ਜਾਂਦਾ।
ਉਹ ਟਰੈਕਟਰ 'ਚ ਪਈਆਂ ਸੀ ਛੋਟੇ ਭਾਈ।
ਹਾਂ
ਮੈਨੂੰ ਆਹ ਦੱਸ ਵੀ ਆਹ ਇੰਨੇ ਪੈਸੇ ਆਏ ਕਿੱਥੋਂ?
ਭਾਈ, ਇਹ ਟੂਲ ਚੋਂ ਮਿਲਿਆ, ਗੌਰਵ ਦੀ ਟਰਾਲੀ ਦੀ ਟੂਲ ਚੋਂ।
ਮੈਂ ਲੱਗਦਾ ਵੀ ਲਾਲਾ ਫਿਰ ਸਹੀ ਕਹਿੰਦਾ ਸੀ, ਕੋਈ ਨਾ ਕੋਈ ਤਾਂ ਆਪਣੇ ਚੋਂ ਹੈ ਜਿਹੜਾ ਕੁਛ ਕਰਦਾ।
ਲਾਲਾ ਸੱਚਾ ਸੀ। ਕੁਛ ਕਰਦਾ ਹੈ।
ਬਈ ਅਸੀਂ ਨਹੀਂ, ਗੌਰਵ ਹੋਊ, ਗੌਰਵ ਆ ਪੱਕਾ।
ਮੈਂ ਤੁਹਾਨੂੰ, ਤੁਸੀਂ ਤਾਂ ਆਪ ਹੀ ਮੰਨੀ ਜਾਂਦੇ, ਮੈਂ ਤਾਂ ਤੁਹਾਨੂੰ ਕਹੀ ਨਹੀਂ।
ਹਾਂ ਤੇ ਗੌਰਵ ਦੀ ਟਰਾਲੀ ਚੋਂ ਮਿਲੇ, ਗੌਰਵ ਹੀ ਹੋਊ। ਭਾਈ ਗੌਰਵ, ਮੈਂ
ਨਹੀਂ, ਤੁਸੀਂ ਕਿਹਾ ਆਪਣੇ ਚੋਂ ਗੌਰਵ ਆ,
ਓਏ ਮੈਂ ਆਪਣੇ 'ਚ ਕਿਹਾ ਵੀ ਮੈਨੂੰ
ਗੌਰਵ ਦੀ ਟਰਾਲੀ ਚੋਂ।
ਤੁਸੀਂ ਕਿਹਾ ਗੌਰਵ।
ਨਹੀਂ, ਮੈਨੂੰ ਸ਼ੱਕ ਸੀਗਾ ਵੀ ਕੋਈ ਨਾ ਕੋਈ ਕਾਂਡ ਕਰਦਾ। ਹੁਣ ਵੀ ਆਹ ਤਾਂ ਚਲੋ
ਹਾਂ,
ਹਾਂ
ਮੈਂ ਦੇਖਦਾ, ਐਂ ਕਰੋ ਮਾੜੀ ਜੀ ਤੁਸੀਂ ਵੀ ਨਿਗਾਹ ਰੱਖਿਓ, ਕਿਉਂਕਿ ਐਂ ਤਾਂ ਯਾਰ ਛੋਟਾ ਭਰਾ ਆਪਣਾ, ਆਪਾਂ ਕਹਿ ਵੀ ਨਹੀਂ ਸਕਦੇ।
ਹਾਂ।
ਹੁਣ ਸਬੂਤ ਚਾਹੀਦਾ ਜਾਂ ਤਾਂ
ਬਸ ਠੀਕ ਹੈ, ਠੀਕ। ਸਬੂਤ ਤਾਂ ਦੇਖ ਤੇਰੇ ਸਾਹਮਣੇ ਪਿਆ, ਦੇਖ ਥੱਲੇ।
ਸਬੂਤ ਬਈ ਉਹਦੀ ਟਰਾਲੀ ਚੋਂ ਮਿਲਿਆ, ਟਰਾਲੀ ਚੋਂ ਮਿਲਿਆ ਸਬੂਤ।
ਹਾਂ ਟਰਾਲੀ। ਹੋਰ।
ਟਰਾਲੀ 'ਚ ਤਾਂ ਮਿਲਿਆ। ਗੱਲ ਇਹ ਹੈ ਨਾ ਵੀ ਹੁਣ ਕੀ ਤਾਂ ਕਿਸੇ ਹੋਰ ਰੱਖਤੇ ਹੁਣ।
ਨਹੀਂ
ਮੈਂ ਤੁਹਾਨੂੰ ਨਹੀਂ
ਐ ਥੋੜੀ ਯਾਰ, ਤੂੰ
ਬਈ, ਐਂ ਕੌਣ ਕਿਹੜਾ
ਕਹਿੰਦਾ,
ਸਾਡੇ ਤੇ ਯਾਰ ਸਾਡੇ ਤੇ ਤੌਂਤ ਲਾਉਣਾ ਤੂੰ ਯਾਰ।
ਰੱਖੂਗਾ?
ਓਏ ਮੈਂ ਤੁਹਾਨੂੰ ਨਹੀਂ ਕਹਿੰਦਾ ਬਈ, ਮੈਂ ਇਹ ਕਹਿੰਦਾ ਵੀ ਚਲੋ ਹੁਣ ਕੀ ਪਤਾ ਕਿਸੇ ਹੋਰ ਰੱਖਤੇ ਹੁਣ ਵੀ ਜਾਣ ਕੇ ਉੱਥੇ।
ਹਾਂ। ਨਹੀਂ ਬਾਈ।
ਬਈ ਉਹ ਰਹਿੰਦਾ ਵੀ ਅੱਡ ਅੱਡ ਜਿਹਾ, ਉਹੀ ਉਹਦੀ ਆ ਪੱਕਾ। ਬਾਕੀ ਤੁਸੀਂ ਲਾਲੇ ਨੂੰ ਪੁੱਛਿਓ ਕਿਹੜਾ ਬੰਦਾ ਸੀ ਕਿਵੇਂ।
ਮੈਂ ਜਾਣਾ ਉਹਦੇ ਕੋਲੇ,
ਹਾਂ ਉਹਨੇ ਕਿਹਾ ਸੀ ਨਾ ਪੱਕੇ ਜਿਹੇ ਰੰਗ ਦਾ ਸੀਗਾ, ਉਹੀ ਸੀ ਬਸ।
ਕਿਹਾ ਤਾਂ ਪੱਕੇ ਜਿਹੇ ਰੰਗ ਦਾ ਸੀ, ਮੈਂ ਉਹਨੂੰ ਕਰਨੀ ਉਹਦੇ ਨਾਲ ਗੱਲ। ਚਲ ਐਂ ਕਰ, ਮੈਂ ਖੇਤ ਚੱਲਿਆ ਕਰਾਂ, ਮੈਨੂੰ ਟੈਨਸ਼ਨ ਜੀ, ਮੇਰਾ ਦਿਮਾਗ ਖਰਾਬ ਹੁੰਦਾ ਜਾਂਦਾ ਵੀ ਐਵੇਂ ਮੈਂ ਇੱਥੇ ਕਿਸੇ ਦਾ ਕਾਟਾ ਲਾ ਦਿਆਂ।
ਹੋਰ ਹੋਰ। ਹਾਂ। ਤੂੰ ਟਰੈਕਟਰ ਨਾ ਚੜਾ ਦੀ ਸਾਡੇ ਤੇ ਕਿਤੇ, ਦਿਮਾਗ ਖਰਾਬ ਚ।
ਯਾਰ ਦਿਮਾਗ ਖਰਾਬ ਨਾ ਹੋਵੇ, ਤਿੰਨ ਟਰਾਲੀਆਂ ਦੀ ਹੋ ਗਈ ਗੱਲ।
ਤਿੰਨ ਹੋ ਗਈਆਂ ਹੁਣ।
ਉਹ ਇੱਕ ਤੂੰ ਨਹੀਂ ਸਿੱਟਤੀ ਉਦਣ
ਉਹ ਤਾਂ ਚਲੋ ਕੁਦਰਤੀ ਮਾਰ ਪੈ ਗਈ ਨਾ।
ਕੁਦਰਤੀ, ਹੁਣ ਖਾਤੇ ਤਾਂ ਉਹ ਵੀ ਤਾਂ ਪਾਉਣੀ ਪਊ ਕਿਸੇ ਪਾਸੇ।
ਉਹ ਤਾਂ ਦੇਖੋ ਯਾਰ ਫ੍ਰੀ ਫੰਡ 'ਚ ਹੀ ਪਾ ਲਓ ਸਾਰੀ, ਕੀ ਕਰਾਂ।
ਫ੍ਰੀ ਫੰਡ 'ਚ ਤਾਂ ਚਲੋ ਕੋਈ ਨਹੀਂ, ਤੂੰ ਤਾਂ ਤੇਰੇ ਖਾਤੇ ਪਾ ਦਿਆਂਗੇ, ਹੋਰ ਕੀ ਹੈ।
ਬਈ ਬੰਦਾ ਬਚ ਗਿਆ, ਬੰਦਾ ਬਚ ਗਿਆ, ਹੋਰ ਕੀ ਚਾਹੀਦਾ।
ਬੰਦਾ ਬਚ ਗਿਆ ਵੀਰੇ, ਝੀਟਾਂ ਬਚ ਗਈਆਂ ਭੈਣ।
ਐ ਸਮਝ ਲਓ ਵੀ ਚੱਲ ਘੱਟ ਨਿਕਲਿਆ ਝਾੜ ਉਨਾ ਕੁ।
ਹੋਰ
ਉਹ ਮੈਂ ਗੱਲ ਤੁਹਾਡੀ ਮੰਨਦਾ ਵੀ ਝਾੜ ਘੱਟ ਨਿਕਲਿਆ, ਗੱਲ ਕਰ ਵੀ ਕਿਸੇ ਖਾਤੇ ਤਾਂ ਪਾਉਣੀਆਂ ਪੈਣੀਆਂ ਨਾ,
ਸਹੀ ਗੱਲ। ਉਹ ਰੱਬ ਦੇ ਖਾਤੇ 'ਚ ਪਾ ਦੇ ਮੇਰੇ ਵੀਰ।
ਹਾਂ ਹੋਰ ਐ ਸਮਝ ਲਈ ਗੜੇ ਪੈ ਗਏ।
ਠੀਕ ਹੈ। ਵੀ ਉਹ ਉੱਦਾਂ ਨਹੀਂ ਕਹਿੰਦਾ ਛੋਟੇ ਭਾਈ ਯਾਰ ਤੁਸੀਂ ਮੇਥੋਂ ਗਲਤ ਅੰਦਾਜ਼ੇ ਲਾਉਣੇ, ਮੈਂ ਇਹ ਕਹਿਣਾ ਵੀ ਆਪਾਂ ਨੂੰ ਲਿਖ ਕੇ ਤਾਂ ਰੱਖਣੀ ਪੈਣੀ ਹੈ ਨਾ ਅਗਲੀ ਵਾਰ ਵੀ ਇੱਥੇ ਸਾਡੇ ਆਹ ਟਰਾਲੀ ਸਾਡੇ ਇੱਥੇ ਆਹ ਘਾਟਾ ਪੈ ਗਿਆ ਸੀ, ਕੋਈ ਹਿਸਾਬ ਕਿਤਾਬ 'ਚ ਨਾ ਗੜਬੜੀ ਹੋਵੇ।
ਗੜੇ ਪੈ ਗਏ। ਹਾਂ ਹੋਰ
ਹੁਣ ਕੱਲ੍ਹ ਨੂੰ ਤੁਹਾਡੇ ਵਿਆਹ ਵੀ ਕਰਨੇ ਆ, ਠੀਕ ਹੈ।
ਹਾਂ
ਹੁਣ ਫਿਰ ਕੀ ਕਰੀਏ? ਹੁਣ ਗੌਰਵ ਨੂੰ ਫੜ ਗਏ।
ਬਈ ਮੈਂ ਹੂੰ
ਹਜੇ ਫੜਦੇ ਨਹੀਂ, ਨਿਗਾਹ ਰੱਖੋ,
ਓਕੇ, ਅੱਖ ਰੱਖਣੀ ਹੈ ਬਾਜ ਵਾਲੀ ਔਲਖ ਚੰਗਾ।
ਠੀਕ ਆ। ਠੀਕ ਆ, ਮੈਂ ਚੱਲਿਆ ਉਧਰ ਨੂੰ ਹੀ ਆ ਜਾ।
ਬਾਜ ਵਾਲੀ ਨਹੀਂ ਹੌਕ ਵਾਲੀ ਰੱਖਣੀ ਹੈ।
ਹਾਂ ਉਹ ਯਾ ਬਾਜ ਹੌਕ ਵਾਲੀ, ਇਹ
ਠੀਕ ਆ ਬਈ।
ਹਾਂ
ਹੌਕ
ਬਈ ਐ ਆ ਹੌਕ ਵਾਲੀ ਰੱਖ ਤਾਂ ਲਈਏ, ਉਹ
ਬੋਲੋ,
ਰੱਖੀ ਨਹੀਂ ਤੂੰ
ਜ਼ਿਆਦੇ ਹੋ ਜੂ।
ਉਹ ਬਸ ਬਸ ਗੁਣਸਾਨ ਬਈ, ਇੱਥੇ ਹੋ ਹੇ
ਜ਼ਿਆਦੇ ਹੋ ਜੂ।
ਉਹ ਤੂੰ ਪਾਸੇ ਹੋ ਜਾ,
ਵਾਲੀ ਬਣਾਉਣੀ ਆ।
ਉਹ ਮੈਨੂੰ ਲੈ ਨਾਲ ਹੀ ਲੈ ਜਾ। ਕਿਆ ਮਸ਼ੀਨ ਪਾਉਣਾ
ਮਸ਼ੀਨ ਪਾਉਣ ਲੱਗਿਆ ਮੈਂ ਤਾਂ। ਆ ਜਾ ਉੱਥੇ ਖੇਤ ਹੀ ਚੱਲਦੇ ਆ, ਮੈਂ ਤਾਂ ਉੱਥੇ ਟਰੈਕਟਰ ਲਿਆ, ਕੰਮ ਕੁਮ ਹੀ ਕਰ ਲਈਏ ਮਾੜਾ ਮੋਟਾ ਕੋਈ 4 ਰੁਪਈਆਂ ਦਾ।
ਤੇ ਫਿਰ ਤੇ ਗੱਠਾਂ ਚੱਕਣ ਵਾਲੀ ਲੈ ਦੇ ਨਾ ਮੈਨੂੰ, ਕਿ ਕਿੱਥੇ ਖੜੀ ਆ ਉਹ ਦੱਸ ਦੇ, ਮੈਂ ਉਹ ਚੱਕ ਲਿਆਉਣਾ ਫਿਰ।
ਕਿਹੜਾ ਟਰੈਕਟਰ?
ਉੱਥੇ ਖੇਤ ਹੀ ਖੜੀ ਆ ਯਾਰ, ਉੱਥੇ ਲੈ ਲਾ ਆਪ ਹੀ, ਖੇਤ ਖੜੀ ਆ, ਟਰੈਕਟਰ ਲਿਆ ਨਾਲ ਇਹਨੂੰ ਲਿਆ।
ਚਲੋ ਚਲੋ ਓਕੇ ਓਕੇ ਚਲੋ।
ਹੋਰ ਉਹ ਪਸ਼ੂਆਂ ਨੂੰ ਕੱਖ ਕੁੱਖ ਪਾ ਦਈਏ ਯਾਰ।
ਉਹ ਲੈਣਾ 3000 ਫੋੜ, 3000 ਫੋੜ ਲੈ ਕੇ ਚੱਲ।
ਮੈਂ ਕੀ ਕਰਾਂ?
ਤੂੰ ਆਹ 800 ਲੈ ਚੱਲ।
ਹੋਰ ਤਿੰਨ ਲਓ ਤੇ
ਮੈਂ ਸਵਰਾਜ ਲੈ ਚੱਲਦਾ।
ਹੋਰ ਚੱਲ 3000 ਫੋੜ।
ਟਰਾਲੀ ਵੀ ਲੈ ਕੇ ਚੱਲਾਂ ਨਾਲ?
ਨਹੀਂ ਨਹੀਂ, ਉਹ ਦੂਜੀ ਟਰਾਲੀ 'ਚ ਚੱਕਾਂਗੇ ਨਾ ਗੱਠਾਂ ਦਾ ਉੱਥੇ ਆਪਾਂ।
ਦੇਖੀ।
ਕੁਛ ਨਹੀਂ ਕੁਛ ਨਹੀਂ ਕੁਛ ਨਹੀਂ, ਚੱਲ ਜਿਆਦੇ ਭਜਦਾ ਇਹ।
ਬਸ ਉਹਨੇ ਨਾ ਦੇਖਿਆ ਹੋਵੇ। ਚੱਲ।
ਆ ਜਾ।
ਜਿਆਦੇ ਭਾਈ ਉਹ ਦੇਖੀ ਪਲਟਾ ਲਿਆ ਸੀ।
ਲੈ ਮਿੱਤਰੋ ਚੱਲੇ ਯਾਰ, ਮੈਂ ਨਾ ਟੈਨਸ਼ਨ ਹੋਈ ਪਈ ਜ਼ਿਆਦੇ ਦਿਮਾਗ ਤੇ, ਹੁਣ ਗੱਲ ਚੜੀ ਪਈ ਵੀ ਸੱਚਾ ਕੌਣ ਤੇ ਝੂਠਾ ਕੌਣ ਹੈ। ਜੇ ਤੁਹਾਨੂੰ ਵੀ ਕੁਝ ਲੱਗ ਰਿਹਾ ਹੈ ਕਮੈਂਟਾਂ ਦੇ ਵਿੱਚ ਤੁਸੀਂ ਵੀ ਮਾੜਾ ਮੋਟਾ ਚਾਨਣਾ ਪਾ ਸਕਦੇ ਹੋ। ਆਪਣੇ ਨਿਸ਼ਾਨ ਨਾਲ ਗੱਲ ਕਰਦਾ ਮਾੜੀ ਮੋਟੀ ਯਾਰ ਹੈਗਾ ਹਜੇ, ਤੇ ਹੁਣ ਗੌਰਵ ਨਾਲ ਗੱਲ ਕਰਦਾ ਤਾਂ
ਚੱਲ ਬਈ ਚੱਲ, ਆ ਗਿਆ ਮੈਂ ਮਗਰ ਆਇਆ, ਬ੍ਰੇਕ ਨਾ ਮਾਰੀ, ਰੁਕਣਾ ਨਹੀਂ ਆਹ।
ਓਏ ਬੈਕ ਕਰ ਲੈ ਟਰੈਕਟਰ ਬਾਈ।
ਨਾ ਨਾ ਬ੍ਰੇਕ ਨਹੀਂ ਵੱਜਦੇ, ਸਹੀ ਹੈ ਸਹੀ ਹੈ।
ਓਏ ਗੁਣਸ਼ਾਨ,
ਮੈਂ ਸਿੱਧਾ ਜਾ ਵੜਾਂ ਬਹੁਤ ਹੈ।
ਬਈ ਇਹ ਤੇ ਕੌਣ ਚਲਾਉਂਦਾ ਹੁੰਦਾਗਾ ਬਾਉਂਡਰੀ ਤੇ?
ਗੁਣਸ਼ਾਨ ਬੰਦ ਕਰੀ ਮਾੜਾ ਜਿਹਾ,
ਸੜਕ ਸੜਕ ਖਰਾਬ ਸੀ।
ਬੰਦ ਕਰ ਲੈ, ਬੰਦ ਕਰ ਲੈ ਯਾਰ। ਮੇਰੀ ਗੱਲ ਐ ਐਵੇਂ ਆ,
ਚੱਲ ਬਈ ਚੱਲ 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 ਚੱਲ,
ਆ ਜਾ ਆ ਜਾ।
ਉਹ ਟੂਲ ਦੇ ਵਿੱਚੋਂ ਮਿਲਿਆ
ਦੱਬੀ ਚੱਲ।
ਹਾਂ, ਕੀ ਹੋਇਆ ਕੀ ਹੋਇਆ?
2-2.5 ਲੱਖ ਰੁਪਈਆ।
ਅੱਛਾ ਜੀ, ਕਿਵੇਂ ਆਇਆ?
ਹੁਣ ਇਹੀ ਤਾਂ ਨਹੀਂ ਪਤਾ, ਉਹ ਕਹਿੰਦੇ ਵੀ ਗੌਰਵ ਟਰੈਕਟਰ ਚਲਾਉਂਦਾ ਸੀ, ਠੀਕ ਹੈ,
ਕਿੱਧਰ ਚੱਲੀਏ?
ਹਾਂ।
ਤੇ ਉਦਣ ਲਾਲਾ ਕਹਿੰਦਾ ਸੀ ਵੀ ਦੋ ਬੰਦੇ ਸੀ, ਠੀਕ ਹੈ।
ਇੱਕ ਮਿੰਟ।
ਹੁਣ ਟਰੈਕਟਰ ਤਾਂ ਹੁਣ ਇਹ ਵੀ ਲਈ ਫਿਰਦੇ ਰਹਿੰਦੇ ਆ, ਠੀਕ ਹੈ।
ਅੱਛਾ। ਹਾਂ, ਤੁਹਾਨੂੰ ਪਤਾ ਆਹ ਉਦਣ ਗੌਰਵ ਨੂੰ ਟੂਲ ਦੇ ਨੇੜੇ ਨਹੀਂ ਜਾਣ ਦਿੰਦੇ ਸੀ, ਮੈਨੂੰ ਤਾਂ ਇੰਨਾ ਚ ਹੀ ਗੜਬੜੀ ਲੱਗਦੀ ਆ।
ਦੇਖਦੇ ਆ ਕੁਛ ਨਾ ਕੁਛ। ਤੇ ਐਂ ਕਰੀ, ਮੈਂ ਉਹਨਾਂ ਨੂੰ ਵੀ ਕਿਹਾ, ਗੌਰਵ ਵੀ ਮੈਨੂੰ ਲੱਗਦਾ ਕਈ ਵਾਰ ਨਾ, ਤੇਰੇ ਯਾਦ ਆ ਜਿਹਦੇ ਆਪਾਂ ਵੜਦੇ ਸੀ ਕਿ ਆਲੂ, ਇਹ ਕਦੇ ਕਹਿੰਦਾ ਟਰੈਕਟਰ 'ਚ ਪ੍ਰੋਬਲਮ ਹੈ, ਕਦੇ ਮੈਂ ਪਿੱਛੇ ਰਹਿ ਗਿਆ, ਕਦੇ ਮੈਂ ਐਂ ਕਰ ਗਿਆ।
ਹਾਂ ਹਾਂ।
ਉਹ ਤਾਂ ਇਹ 'ਚ ਵੀ ਸਕਦੀ ਹੈ ਨਾ।
ਹਾਂ ਹਾਂ, ਇਹਨੇ ਕੁਛ ਘਪਲਾ ਕੀਤਾ ਨਾ ਹੋਵੇ ਉਦੋਂ।
ਠੀਕ ਹੈ, ਬਾਕੀ ਮਾੜਾ ਧਿਆਨ ਰੱਖੀ, ਜੇ ਕੋਈ ਗੱਲਬਾਤ ਬਣਦੀ ਹੋਈ, ਜੇ ਕੋਈ ਮਤਲਬ ਤੈਨੂੰ ਲੱਗੇ ਨਾ ਵੀ ਕੋਈ ਚੀਜ਼, ਫਿਰ ਨੋਟ ਕਰੀ, ਠੀਕ ਹੈ? ਮੈਨੂੰ ਹਾਂ ਉਹ ਮੈਂ ਲਾਲੇ ਨਾਲ ਕਰਨੀ ਆ ਗੱਲ, ਮੈਂ ਜਾਣਾ ਕੱਲ੍ਹ ਨੂੰ ਫਿਰ, ਉਹਦੇ ਤਾਂ ਫਿਰ ਮੇਰਾ ਟਾਈਮ ਜਿਹਾ ਨਹੀਂ ਸੀ, ਉਹ ਸਹੀ ਦੱਸੂਗਾ ਫਿਰ।
ਠੀਕ ਹੈ ਜੀ।
ਚੱਲ ਮੈਂ ਇੱਧਰ ਬਣਾਉਣ ਲੱਗਦਾ, ਹੇ ਦੀਆਂ ਬਣਾ ਲਈਏ ਪਹਿਲਾਂ।
ਹਾਂ ਹਾਂ।
ਉਹ T7 ਮੰਗਿਆ ਉਹਨਾਂ ਤੋਂ ਬਈ।
ਉਹ ਦੂਜੇ ਪਾਸੇ ਆ, ਹੁੱਕਾਂ ਹੁੱਕਾਂ ਦੂਜੇ ਪਾਸੇ ਆ।
ਦੂਜੇ ਪਾਸੇ ਆ।
ਹਾਂ, ਇਹ ਪੁੱਠੀਆਂ ਠੱਲ ਦਿੰਦੇ ਲਿਆ ਕੇ।
ਇਹ ਦੋਨੇ ਪਾਸੇ ਪੈਣੀਆਂ ਚਾਹੀਦੀਆਂ ਨੇ, ਦੂਜੀਆਂ ਬਣਵਾਈਏ ਜਿਹਦੀਆਂ ਦੋਨੇ ਪਾਸੇ ਪੈਂਦੀਆਂ ਹੁਣ।
ਇਹ ਤਾਂ ਗੋਹੇ ਵਾਲੀ ਟਰਾਲੀ ਲੱਗਦੀ ਆ ਮੈਨੂੰ।
ਲੈ ਵੀ ਆਪਾਂ ਬੇਲ ਸਾਈਜ਼ L ਤੋਂ ਕਰ ਲਈਏ ਚੇਂਜ, ਵੱਡੇ
ਯਾਰ ਇਹ
X ਦੱਬੀਏ।
ਮੈਨੂੰ ਸੋਹਣੀਆਂ ਨਹੀਂ ਲੱਗੀਆਂ।
ਮੈਨੂੰ ਵੀ ਵੀਰੇ।
ਆਈਆਂ ਹੀ ਆ ਖਰੀਦਦਾ, ਪੈਸੇ ਇੰਨੇ ਆ।
ਹੋਰ ਪੁਰਾਣੀਆਂ ਚੀਜ਼ਾਂ ਖਰੀਦ ਲੈਂਦਾ ਚਾਚਾ, ਹੱਦ ਆ ਕੋਈ ਯਾਰ। ਆਜਾ ਆਜਾ।
ਕੰਜੂਸ ਵਾਲਾ ਨਾ।
ਬਾਹਲਾ ਯਾਰ ਬਸ।
ਨਹੀਂ ਹੋਵੇ ਹਨਾ ਵੀ ਇੰਨੇ ਪੈਸੇ ਕਮਾਉਣੇ, ਇੱਕ ਇੱਕ ਬੁਲਟ ਲੈ ਕੇ ਦਿੱਤਾ ਹੋਵੇ, ਜੀਪਾਂ ਰੱਖੇ ਲੰਡੀਆਂ ਦੋ ਚਾਰ।
ਹਾਂ ਹਾਂ, ਚੰਗੇ ਦਿਹਾੜੀਏ ਰੱਖੇ ਹੁਣ ਆਪਾਂ ਸੜਕਾਂ ਤੇ ਹੋਈਏ, ਸਿਰਾ ਲੱਗੇ ਨਾ।
ਚੱਲ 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 ਚੱਲ।
ਹੋਰ ਹੋਰ ਯਾਰ।
ਰੋਜ਼ ਚੰਡੀਗੜ੍ਹ ਦਾ ਗੇੜਾ ਹੋਵੇ ਇੱਕ।
ਹਾਂ, ਚਿੱਟਾ ਚੁੱਟਾ ਲਾਉਂਦੇ ਹੋਈਏ।
ਬਸ। ਉਹ ਤੁਹਾਡੀ ਭੈਣ ਨੂੰ, ਓਏ ਇਹ ਨਹੀਂ, ਇਹ ਨਹੀਂ।
ਉਹ ਬਈ ਆ ਕਿੱਥੇ ਖੜਾ ਕਰਨਾ ਹਾ ਖੇ ਬਣਾਉਣ ਵਾਲਾ?
ਉਹ ਭਰਾਵਾ ਇਹ ਕੰਮ ਜਿਵੇਂ ਬਾਹਰ ਹੈ।
ਘਰੇ ਘਰੇ ਘਰੇ
ਨਹੀਂ ਯਾਰ, ਅਮੀਰ ਘਰਾਂ 'ਚ ਵਿੱਚ ਲਾਉਂਦੇ ਆ, ਆਪਾਂ ਵੀ ਲਾ ਕੇ ਟੇਸਟ ਹਰ ਇੱਕ ਚੀਜ਼ ਕਰਨੀ ਚਾਹੀਦੀ ਆ, ਜੇ ਨਾ ਪਸੰਦ ਆਇਆ ਛੱਡ ਦਾਂਗੇ।
ਅੱਛਾ। ਚੱਲ ਹਾਂ ਇਹ ਲਾ ਲਾ ਫਿਰ, ਤੂੰ ਤਾਂ ਸਿੱਧਾ ਹੀ ਆਪਾਂ ਨੂੰ ਚਿੱਟੇ ਤੇ ਹੀ ਤੋਰਤਾ ਸੀ। ਇਹ ਹੂਪੜੇ ਇੱਕ ਰੱਖ ਲਈ।
ਪਾ ਰੱਖੇ ਲੰਡੀ।
ਗੱਠਾਂ ਤੈਨੂੰ ਦਿਖਣ ਵੀ ਲੱਗ ਗਿਆ, ਮੈਨੂੰ ਤਾਂ ਦਿਖਣ ਨਹੀਂ ਲੱਗੀਆਂ।
ਮੇਰੀ ਨਿਗਾਹ ਤੇਜ਼ ਆ ਨਾ, ਐਨਕਾਂ ਲੱਗੀਆਂ।
ਹਾਂ, ਮੈਂ ਵੀ ਹੌਕ ਵਾਲੀ ਨੀ- ਅੱਛਾ।
ਉਹ ਇਹਦੇ ਚਾਰ ਅੱਖਾਂ ਨੇ ਬਈ।
ਔਲਖਾ ਇਹਨਾਂ ਅੱਖਾਂ ਨੇ ਤਾਂ ਆਪਣੇ ਘਰ ਬਾਹਰ ਪਾ ਦੇਣੇ ਆ, ਦੇਖੀ ਚੱਲੀ ਤੂੰ।
ਹਾਂ, ਦੇਖੀ ਚੱਲ, ਸਾਈਡ ਤੇ ਹੋ ਮਾੜਾ ਜਾਂ ਮੈਨੂੰ ਲੰਘਾਉਣ ਦੇ।
ਹਾਂ,
ਚੱਲ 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 ਤਾਂ ਮੁੰਡੇ ਇਹ ਬਣਾਉਂਦੇ ਹੇ, ਕਹਿੰਦੇ ਹੇ
ਤੂੰ ਸਿੱਧਾ ਨਾ ਜਾ ਵੜੀ।
ਨਹੀਂ ਨਹੀਂ।
ਕੰਮ ਕਰਨੀ ਕਹਿੰਦੇ। ਯਾਰ ਬੰਦਾ ਫੜਿਆ ਨਹੀਂ ਜਾ ਰਿਹਾ, ਕਰੀਏ ਕੀ? ਕਿੱਥੇ ਕਮੀ ਹੈ ਸਾਡੇ 'ਚ,
ਉਹ ਬੀ ਬੀ ਲੀਵਰ ਨੱਪ ਲਾ, ਬੀ ਲੀਵਰ।
ਹਾਂ ਹਾਂ ਹਾਂ।
ਕਿੱਥੇ ਕਮੀ ਹੈ ਸਾਡੇ 'ਚ? ਅੱਜ ਮੈਂ ਜਾਣਾ ਇਹ ਤੋਂ ਬਾਅਦ
ਓਏ ਤੂੰ ਕਮੀ ਸਾਡੇ ਤੇ ਚੜਦੀ।
ਇੱਥੇ ਮੈਂ ਇੱਕ ਗੱਠ ਛੱਡ ਕੇ ਆਇਆ ਸੀ, ਉਹ ਚੱਕ ਲਈ।
ਚੱਕ ਲਈ, ਚੱਕ ਲਈ ਯਾਰ।
ਆਲੇ ਨਾਲ ਗੱਲ ਕਰਨੀ ਪੈਣੀ ਆ। ਇਹ ਤੋਂ ਬਾਅਦ ਜਾਣਾ
ਔਲਖ
ਗੱਡੀ ਲੈ ਕੇ।
ਹਾਂ ਹਾਂ।
ਮੈਂ ਤਾਂ ਲੱਗਦਾ ਢਾਲੀ ਵਾਲੇ ਹਿੱਲ ਗਿਆ ਬਈ, ਇਕੱਲੇ ਗੱਲਾਂ ਕਰਦਾ ਫਿਰਦਾ ਤੂੰ।
ਇਹ ਪੈਸੇ ਨੇ ਬੰਦ ਲਾਇਆ ਵਿਆ, ਠੱਗੀਆਂ ਠੋਰੀਆਂ ਮਾਰਨੀਆਂ ਹੀ ਹੁੰਦਾ।
ਪੈਸੇ ਨੇ ਬਦਲਾਤਾ। 5-7 ਲੱਖ ਇੱਧਰ ਉੱਧਰ ਕੀ ਹੋ ਗਿਆ, ਇਹ ਤਾਂ ਹਿੱਲ ਗਿਆ।
ਸਮਝ ਨਹੀਂ ਆਉਂਦੀ।
ਦੇਖ ਦੇਖ, ਮੰਨਦਾ।
ਗਿਆ ਤਾਂ ਗਿਆ
ਤੂੰ ਕਰੂ ਮੈਂ ਗੌਲਦਾ ਨਹੀਂ, ਆਏ ਨਹੀਂ ਉਹ ਨਹੀਂ।
ਹਾਂ, ਹੁਣ ਟੱਟੀਆਂ ਲੱਗੀਆਂ ਪਈਆਂ।
ਯਾਰ, ਸਮਝ ਨਹੀਂ ਆਉਂਦੀ ਪੈਸਾ ਗਿਆ ਤਾਂ ਗਿਆ ਕਿੱਥੇ। ਤੇ ਭੈਣ ਚੋ ਪਿਛਲੀ ਵਾਰ ਤਾਂ ਆਲੂ ਇੰਨੇ ਨਿਕਲੇ ਸੀ, ਉਹ ਦਿਹਾੜੀ ਦਿਹੂੜੀਏ ਵੀ ਲਾਏ ਸੀ।
ਘਾਹ ਤਾਂ ਬਾਈ ਆਪਣੀ ਹੋਈ ਆ ਘੈਂਟ, ਘਾਹ ਤਾਂ ਆਪਣੀ ਘੈਂਟ ਆ।
ਉਹ ਧਾਲੀਵਾਲ ਬਈ, ਹੈਲੋ, ਕੱਲਾ ਗੱਲਾਂ ਕਰ ਹਟਿਆ ਹੋਇਆ ਤਾਂ ਟਰਾਲੀਆਂ ਭਰ ਗਈਆਂ, ਕਿੱਥੇ ਲੈ ਕੇ ਜਾਣੀਆਂ?
ਕਿੰਨੀ ਹੋ ਗਈ? ਮੇਰੇ ਵਾਲੀ ਵੀ ਬਸ ਲਵੀ ਆ।
ਹੋਰ ਹੋਰ।
ਜਿਵੇਂ ਜਿੱਥੇ ਪਹਿਲਾਂ ਲਾ ਕੇ ਆਏ ਸੀ ਉਹ ਮਤਲਬ ਘਰੇ ਲਾ ਦਿਓ।
ਗਿੱਲਾ ਬਾਜ ਵਾਲੀ ਅੱਖ ਨਾਲ ਦੇਖੀ, ਹੋਰ ਦੂਰ ਦਰਾਂਡੇ ਕਿਤੇ ਦਿਖਦੀ ਹੈ ਕੋਈ ਗੱਠ?
ਹੈਂ? ਆ ਵੇ ਮੇਰੇ ਨਾਲ ਹੀ ਪਈ ਇੱਧਰ ਸੱਜੇ ਪਾਸੇ।
ਓਹੋ ਬਈ ਆ ਗਿਆ।
ਗੁਣਸ਼ਾਨ ਬਾਈ ਇੱਕ ਹੋਰ ਲਾ ਦੇ ਮਾੜਾ ਗੇੜਾ ਜਿਹਾ, ਇਕੱਠੀਆਂ ਕਰਦੇ ਜਿਹੜੀਆਂ ਵਾਹਵਾ ਖਲਿਆਰਾ ਜਿਹਾ ਪਿਆ।
ਪੂਰੀ ਬਾਬਾ।
ਕਿੱਧਰ ਭੱਗ ਗਿਆ ਤੂੰ?
ਲਾ ਦਿੰਦਾ, ਲਾ ਦਿੰਦਾ।
ਆ ਜਾ ਆ ਜਾ ਆ ਜਾ।
ਆ ਹੋਈਆਂ ਨੇ ਨਾ,
ਮੈਂ ਇੱਧਰ, ਮੈਂ ਕਿਹਾ ਚਲੋ ਆਹ ਖੇਤ ਛੋਟਾ ਨਾ, ਫਿਰ
ਹਾਂ,
ਵਾਹਵਾ ਨਿਕਲਿਆ ਜਾਂ ਗੱਠਾਂ ਜੀਆਂ ਵੀ ਹਨਾ।
ਇਕੱਠੇ ਜੇ ਲਾ ਦੂੰਗਾ।
ਬਹੁਤ ਬਹੁਤ, ਇਹ ਵੀ ਵੇਚ ਕੇ ਆਉਂਦੇ ਆਪਾਂ ਨਾ, ਲਾ ਕੇ ਆਉਂਦੇ ਘਰੇ। ਆ ਜਾ ਆ ਜਾ।
ਚੱਲ ਚੱਲ
ਧਿਆਨ ਰੱਖਣਾ ਪੈਣਾ ਯਾਰ, ਕਿਹੜਾ ਕੀ ਕਰਦਾ ਪਿਆ ਸਮਝ ਨਹੀਂ ਆਉਂਦੀ। ਪੈਸਾ ਜਾਈ ਕਿੱਥੇ ਜਾਂਦਾ।
ਚੱਲ ਚੱਲ ਗਏ।
ਖੜ ਜਾ, ਮੇਰੇ ਤਾਂ ਇਹ ਤੇ ਹਜੇ ਹੋਰ ਆਉਣਗੀਆਂ ਨਾ।
ਓ ਹੋ ਹੋ। ਆਹ ਦੇਖੋ ਬਈ ਘਾਹ ਖੂ ਆਪਣੀ
ਨਹੀਂ, ਅੱਛਾ ਦੋ ਗਾਉਣਗੀਆਂ ਨਾ।
ਨਹੀਂ ਆਉਣਗੀਆਂ, ਹਜੇ ਤਾਂ ਥੋੜੀ ਹੀ ਨੇ, ਹਜੇ ਚਾਰ ਹੋਰ ਆਉਣਗੀਆਂ।
ਘੈਂਟ ਹੋਈ ਆ।
ਚੱਲ ਲੱਦ ਲੱਦ, ਫਿਰ ਮੈਂ ਟਰੈਕਟਰ ਠੱਲਤਾ ਇੱਥੇ।
ਹਾਂ ਇਕੱਠੀ ਚੱਲ।
ਕਿੰਨੀਆਂ ਕੁ ਰਹਿ ਗਈਆਂ?
ਉਹ ਕੰਮ ਬਹੁਤ ਪਿਆ, ਪਰਲੇ ਖੇਤ ਵੀ ਜਾਣਾ ਹੈ ਤਾਂ।
ਚੱਲ
ਓਏ ਹੋਏ ਹੋਏ ਹੋਏ,
ਆ 45 11 ਰੋਕੀ ਬਾਈ।
ਓ ਹੋ ਹੋ।
ਹੱਡ ਤੋੜ ਦਿੰਦਾ ਆਪਣੇ ਤਾਂ ਕੰਮ ਕਰਾ ਕਰਾ ਕੇ।
ਹੱਟ ਤੋੜ ਮਿਹਨਤਾਂ ਨੇ ਕਰਦੇ।
45 11 ਤੇ ਕੌਣ ਆ? ਰੋਕ ਲਾ, ਗੱਠ ਲੈ ਗਿਆ।
ਨਾਲ
ਓ ਹੋ ਹੋ।
ਗੁਲਸ਼ਨ ਬਾਈ ਆ, ਗੁਲਸ਼ਨ ਬਾਈ, ਦੋ ਗੱਠਾਂ ਹੋਰ ਰੱਖ ਲਾ।
ਹਾਂ ਉਹੀ ਡੀਕਦਾ, ਬਣਨਗੀਆਂ ਫੇਰ ਹੀ ਰੱਖਾਂ।
ਆਹ ਵੇ ਬਣੀਆਂ ਪਈਆਂ, ਇੱਧਰ ਆ ਨਾ ਮੇਰੇ ਵਾਲੀ ਸਾਈਡ ਜਿੱਧਰ ਮੈਂ ਫਿਰਦਾ।
ਆ ਗਿਆ ਆ ਗਿਆ। 45 11 ਨਗਾਲਾ ਚੱਲ।
ਲੈ 45 11 ਲਾਤਾ ਕਿਹੜਾ?
ਆ ਲਾਈ ਜਾਨਾ।
ਆ ਜਾ ਆ ਜਾ, ਦੱਬੀ ਆ ਕੰਮ।
ਥੋੜਾ ਹਿਸਾਬ ਘੱਟ ਇੱਕ ਪਾਸੇ ਨੂੰ ਹੀ ਰੱਖਿਆ ਕਰੋ ਜਿੱਧਰ ਨੂੰ ਬਣਾਉਣ ਲੱਗਦੇ ਹੋ ਨਾ।
ਚੱਲ ਚੱਲ ਚੱਲ।
ਉਹ ਹੋਰ
ਨਹੀਂ ਨਹੀਂ, ਉਹ ਘੇਰੇ ਹੀ ਚੱਲੀ ਜਾਂਦਾ ਨਾ।
ਕਿਸਾਨ ਛੋਟੇ ਆ ਹਜੇ।
ਹੋਰ ਗੱਠ ਕਿੱਥੇ ਆ?
ਆ ਰਹਿ ਗਈ ਆ ਸੀ 45 ਗਰਾਂ ਕੋਲੇ।
ਆ ਗਿਆ ਆ ਗਿਆ। ਚੱਲ ਇੱਧਰ ਹੀ ਨਿਕਲ ਚੱਲਾਂਗੇ, ਇੱਕ ਹੀ ਟਿਕਣੀ ਆ।
ਆ ਜਾ ਆ ਜਾ ਆ ਜਾ। ਹੋਰ ਹੋਰ ਹੋਰ, ਆ ਜਾ ਆ ਜਾ, ਭੱਜਿਆ ਚੱਲ ਗਈ। ਚਲੋ ਚਲੋ ਚਲੋ, ਹੱਥ ਦਾ ਟਾਈਮ ਹੋ ਚੱਲਿਆ, ਕੋਈ ਰੋਟੀ ਨਹੀਂ, ਪਾਣੀ ਨਹੀਂ, ਕੋਈ ਚਾਹ ਨਹੀਂ, ਕੋਈ ਚੂਹ ਨਹੀਂ।
ਚੱਲ
ਨਹੀਂ ਉੱਥੇ ਹੁਣ ਸ਼ਹਿਰ ਨਹੀਂ ਜਾ ਕੇ ਤੁਹਾਡਾ ਹੱਕ ਸੋਡਾ ਬਣਦਾ ਸੀ ਵੀ ਉਤੋਂ ਫੜ ਕੇ ਲਿਆਓ ਕੁਛ।
ਚੱਲ ਬਾਹਰ ਹੀ ਆ।
ਉਹ ਬਾਈ ਅਸੀਂ ਸ਼ਹਿਰ ਨਹੀਂ ਗਏ ਸੀ, ਉਹ ਸਾਡਾ ਬੇਲੀ ਸੀ ਇੱਕ, ਖੇਤ 'ਚ ਰਹਿੰਦਾ, ਉਹਦੇ ਨੂੰ ਮਿਲ ਕੇ ਆਏ ਸੀ ਅਸੀਂ ਤਾਂ।
ਉਹ ਇਹ ਤਾਂ ਹੋਈ ਕੁਛ ਫੜੀ ਗਿਆ ਉੱਥੇ।
ਆਓ ਦੱਸਦਾ ਸੀ ਲਾਲਾ, ਕਹਿੰਦਾ ਗੱਡੀ 'ਚ ਫਿਰਦੀ ਤੁਹਾਡੀ ਇੱਧਰ।
ਨਹੀਂ ਉਹਨਾਂ ਨੇ ਪਿਆ ਹੀ
ਇਹ ਭਾਂ ਦਾ ਵੀ ਲਾਲਾ ਸੁੱਟਣਾ ਪੈਣਾ ਮੈਨੂੰ, ਇਹ ਬਹੁਤ ਚੁਗਲੀਆਂ ਕਰਦਾ ਇਹ।
ਲਾਲਾ ਬੜਾ ਹੀ ਫੋਨ ਕਰਦਾ ਤੈਨੂੰ ਬਈ।
ਚੱਲ ਔਲਖਾ, ਗੱਡੀ ਚੱਕ, ਉਹਦਾ ਕੰਮ ਕਰਕੇ ਆਈਏ।
ਲਾਲਾ ਤਾਂ ਚੀਜ਼ ਆ ਨਾ ਫਿਰ ਇੱਕ
ਮੇਰਾ ਟਰੈਕਟਰ ਚੱਲ ਕਿਉਂ ਨਹੀਂ ਰਿਹਾ?
ਉਹ ਤਾਂ ਗਾਟਾ ਲਾ ਅੱਜ। ਗੇਅਰ ਪਾਣਾ ਵੀਰੇ,
ਗੇਅਰ ਪਾਇਆ ਪਿਆ ਬਈ।
ਭੈਣ ਨਾ। ਲਾਲੇ ਦੀ ਗੱਲ ਇਹ ਆ ਨਾ ਬਾਈ, ਉਹ ਆਪਣੇ ਦਾਦੇ ਪੜਦਾਦਿਆਂ ਵੇਲੇ ਦਾ ਆਪਣੇ ਨਾਲ ਉਹਨਾਂ ਦੀ ਸਾਂਝ ਹੈਗੀ ਸਾਰੇ ਪਰਿਵਾਰ ਦੀ।
ਦਰਖਤ ਲੱਗ ਗਿਆ ਹੁਣ।
ਫਿਰ
ਅੱਛਾ, ਉਹ
ਉਹਨੂੰ
ਅਸੀਂ ਤਾਂ ਰੱਖਣੀ ਨਹੀਂ ਚਾਹੁੰਦੇ।
ਚੁਗਲੀਆਂ ਕਰਕੇ ਪਰਿਵਾਰ ਪਾੜਨ ਨੂੰ ਫਿਰਦਾ ਬਈ ਉਹ, ਤੂੰ ਲਾਲਾ ਹੀ ਬਦਲ।
ਹਾਂ
ਹੋਰ ਕੀ।
ਯਾਰ ਬੰਦੇ ਵਧੀਆ ਨੇ, ਕਿਸੇ ਚੀਜ਼ ਤੋਂ ਜਵਾਬ ਨਹੀਂ ਦਿੰਦੇ। ਜੇ ਖਰਚਾ ਮੈਂ ਵੱਧ ਕਰਨ ਦੀ ਕਹਿਣਾ ਨਾ, ਉਹ ਕਹਿੰਦਾ ਨਹੀਂ ਵੀ ਤੂੰ ਬਾਹਲਾ ਖਰਚਾ ਨਾ ਕਰ, ਕੋਈ ਫਾਇਦਾ ਨਹੀਂ।
ਵਾਹ। ਉਹ ਇਹ ਗੱਲ ਨਹੀਂ ਕਹਿੰਦਾ, ਉਹ ਕਹਿੰਦਾ ਤੂੰ ਖਰਚਾ ਘੱਟ ਕਰ, ਮੇਰੀ ਲਿਮਟ ਓਵਰ ਹੋ ਗਈ।
ਨਹੀਂ ਨਹੀਂ, ਬੰਦਾ ਘੈਂਟ ਆ, ਪੈਸੇ ਜਿੰਨੇ ਮਰਜ਼ੀ ਗੱਲ ਕਰੋ, ਕਹਿੰਦਾ ਵੀ ਬੇਫਾਲਤੂ ਪੈਸੇ ਨਾ ਲਾ ਤੇ ਵੀ ਪੈਸੇ ਬਚਾ ਲੈ।
ਹਾਂ।
ਕਹਾ ਜਵਾਕ ਕਹਿੰਦਾ ਵੱਡੇ ਹੋਈ ਜਾਂਦੇ ਆ, ਕਹਿੰਦਾ ਹੁਣ ਇਹਨਾਂ ਦੇ ਵਿਆਹ ਸ਼ਾਦੀ ਵੀ ਕਰਨੇ।
ਉਹ ਪੂਰਾ ਲੁੱਚਾ ਬਈ, ਉਹ ਤੈਨੂੰ ਗਲਤ ਰਾਇਆਂ ਦਿੰਦਾ।
ਅੱਛਾ, ਫੇਰ ਤਾਂ ਲਾਲਾ ਸਿਆਣਾ ਹੈ। ਹਾਂ, ਪਰ ਜਿਹੜੀਆਂ ਚੁਗਲੀਆਂ ਕਰਦਾ ਨਾ ਲਾਲਾ, ਉਦੋਂ ਕੰਮ ਖਰਾਬ ਕਰ ਜਾਂਦਾ।
ਚੁਗਲੀਆਂ ਨਹੀਂ, ਉਹ ਸੋਚਦਾ ਵੀ ਕਹਿੰਦਾ ਜਵਾਕ ਗਲਤ ਪਾਸੇ ਨਾ ਲੱਗ ਜਾ। ਤੈਨੂੰ ਪਤਾ ਤਕੜੇ ਘਰਾਂ ਦੇ ਜਵਾਕਾਂ ਨੂੰ ਵੈਸੇ ਨਹੀਂ ਕੋਈ ਉਹ ਕਰਦਾ,
ਹਾਂ।
ਠੀਕ ਆ ਨਾ?
ਇੱਕ ਸੱਚ ਤਕੜੇ ਘਰਾਂ ਤੋਂ ਗੱਲ ਯਾਦ ਆਈ, ਜੀਪਾਂ ਨਾ ਲੈ ਲਈਏ ਆਪਾਂ ਯਾਰ ਲੰਡੀਆਂ।
ਹੂੰ। ਯਾਰ ਜੀਪ ਮੈਂ ਸਹੀ ਦੱਸਾਂ, ਇੱਕ ਤਾਂ ਖੜੀ ਆ ਕਿਤੇ,
ਅੱਛਾ।
ਉਹ ਤੇ ਖਾਕੀ ਰੰਗ ਕਰਾਇਆ ਹੋਵੇ, ਗਾਣਾ ਲੱਗਿਆ ਹੋਵੇ, ਜੀਪਾਂ ਰੱਖੀਆਂ ਲੰਡੀਆਂ ਰੰਗ ਕਰਕੇ ਖਾਕੀ।
ਠੀਕ ਆ।
ਕਰਕੇ ਖਾਕੀ, ਆਹਾ ਹਾ, ਦਿਲ ਵਾਲੀ ਗੱਲ ਕਹਿਤੀ ਊ।
ਹਾਏ ਹਾਏ ਹਾਏ,
ਲੈ ਲੈ, ਇੱਥੇ ਲਾਉਣੀ ਆਪਾਂ।
ਜੀਪਾਂ ਛੱਡੋ, ਆਪਾਂ ਨਾ ਫੋਰਚੂਨਰ ਲਿਆਵਾਂਗੇ।
ਚੱਲ ਚੱਲ।
ਥੋੜਾ ਕੁ ਟਾਈਮ ਰੁਕ ਜਾਓ।
ਚੱਲ ਚੱਲ।
ਉਹ ਨਹੀਂ ਨਹੀਂ ਜੀ, ਆਇਆ
ਦੱਸ।
ਚੱਲ ਲਾ ਲਾ।
ਨਾ ਜਿਹੜੀ ਜੀਪ ਹੈ ਜੀਪ ਹੈ, ਫੋਰਚੂਨਰ ਵੀ ਚਲੋ ਲੈ ਲਾਂਗੇ ਠਹਿਰ ਕੇ। ਫੋਰਚੂਨਰ ਦਾ ਚੱਕਰ ਇਹ ਹੈ ਨਾ, ਹੁਣ ਮੈਂ ਤੁਹਾਨੂੰ ਦੱਸੀ ਲਾਲੇ ਦੀਆਂ ਗੱਲਾਂ, ਲਾਲਾ ਕਹਿੰਦਾ ਵੀ ਯਾਰ ਇੰਨੇ ਪੈਸੇ ਲਾਉਣ ਦਾ ਕੋਈ ਤੁਕ ਤਾਂ ਹੈ, ਠੀਕ ਹੈ।
ਚੱਲ।
ਉਹ ਤਾਂ ਗੱਲ ਹੈ।
ਹੁਣ ਕਹਿੰਦਾ ਤੂੰ
ਆ ਲਾ ਲਓ, ਲਾ ਲਓ ਦੂਜੇ ਖੇਤ ਵਿੱਚ।
ਕਹਿੰਦਾ ਜਵਾਕ ਜਵੂਕ ਵਿਆਹੇਗਾ, ਠੀਕ ਹੈ, ਕਹਿੰਦਾ ਉਦੋਂ
ਉਧਰ ਵੀ ਜੱਟਾਂ ਦਾ ਵਾ।
ਲਾ ਹੈ।
ਚਲੋ।
ਹੋ ਵੀ ਗਏ।
ਬਈ ਤੁਸੀਂ ਸਕਾਰਪੀਓ ਲੈ ਕੇ ਆਓ।
ਉਹ ਨਹੀਂ ਨਹੀਂ, ਤੁਸੀਂ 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 ਭਾਈ ਤੁਸੀਂ ਜਵਾਕ ਹੀ ਹੋ ਮੇਰੇ, ਹੁਣ ਵੱਡਾ ਮੈਂ ਤੁਹਾਡਾ ਭਾਈ।
ਮੈਂ ਕਿਹਾ ਕੀ ਆ, ਗੁਪਤ ਗੁਪਤ ਹੋਵੇ ਕਿਸੇ ਪਾਸੇ ਕੋਈ ਗੰਢ ਤੁੱਕ।
ਉਹ ਨਹੀਂ, ਉਹ ਨਾ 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 ਨਾ, ਮੈਂ ਤਾਂ ਇਹ ਤਾਂ ਮੇਰੀ ਤਾਂ ਹੁਣ ਉਮਰ ਹੀ ਲੰਘ ਗਈ, ਦੱਸ ਕੀ ਮੇਰੀ ਦਾੜੀ ਹੋ ਗਈ, ਹੁਣ ਮੈਨੂੰ ਕੁੜੀ ਕਿਹਨੇ ਦੇਣੀ ਸੋਨੂੰ ਸਾਹਮਣੇ ਸਾਹਮਣੇ।
ਆਂਢ ਗੁਆਂਢ ਨਾਲ ਹੀ ਬੈਠਾ ਓਏ। ਹਾਂ।
ਨਹੀਂ ਬਈ, ਪਤਾ ਹੀ ਨਹੀਂ ਹੁੰਦਾ ਕੋਈ ਛੱਡ ਛੜੀਏ ਵਾਲਾ।
ਕੀ ਪਤਾ, ਪਤਾ ਨਹੀਂ ਹੁੰਦਾ।
ਓਏ ਸ਼ਰਮ ਮੰਨੋ ਓਏ ਤੁਸੀਂ
ਆਏ ਓਏ।
ਸਾਲੇ,
ਲਾਹੀ ਗਿੱਲਾ।
ਚੱਲ ਇੱਧਰ ਆ, ਮੈਂ ਲਾਉਣਾ ਥੱਲੇ ਉਤਰ।
ਮੇਰੀ ਉਮਰ ਲੰਘ ਗਈ ਤੁਹਾਨੂੰ ਪਾਲਦੇ ਪਾਲਦੇ, ਤੇ ਤੁਸੀਂ ਕਿਹੜੀਆਂ ਗੱਲਾਂ ਕਰਦੇ ਹੈ। ਅੱਜ ਆ ਸੀ ਸਾਡੀ ਅੱਜ ਦੀ ਵੀਡੀਓ, ਇਹਨਾਂ ਨੇ ਤਾਂ ਮੇਰੀ ਦਾੜੀ 'ਚ ਪਾਤੇ ਫੁੱਲ, ਠੀਕ ਹੈ।
ਨਹੀਂ, ਕਈ ਵਾਰੀ ਕੋਈ ਹੁੰਦਾ ਹੈ।
ਤੇ ਨੈਕਸਟ ਵੀਡੀਓ 'ਚ ਕੀ ਹੋਣਾ ਕੀ ਨਹੀਂ ਹੋਣਾ ਇਹ ਤਾਂ ਹੁਣ ਤੁਹਾਨੂੰ ਟਾਈਮ ਦੱਸੂਗਾ। Stay tune with us, bye bye.